ਉੱਨੀ ਸੌ ਚੁਰਾਸੀ ਦਾ ਜਿਹੜਾ ਕਤਲੇਆਮ ਹੈ ਕਾਨਪੁਰ ਵਿੱਚ, ਜਿਹੜਾ ਜੋ ਕੁਝ ਹੋਇਆ ਉਹਦੀ ਇੱਕ ਚਸ਼ਮਦੀਦ ਸੀਗਾ ਮੰਗਤ ਰਾਮ। ਮੈਂ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਸਟੇਸ਼ਨ ਤੇ ਡਿਊਟੀ ਉੱਤੇ ਸੀਗਾ। ਸਾਨੂੰ ਇੰਦਰਾ ਗਾਂਧੀ ਦੀ ਮੌਤ ਦੀ ਖਬਰ ਮਿਲੀ ਅਤੇ ਉਸੇ ਸ਼ਾਮ ਹੀ ਕਾਨਪੁਰ ਵਿੱਚ ਹਿੰਸਾ ਭੜਕ ਰਹੀ ਸੀ। ਉਹਨਾਂ ਨੇ ਉਜਾਗਰ ਸਿੰਘ ਨੂੰ ਇੰਨੀ ਬੇਰਹਿਮ ਬੇਰਹਿਮੀ ਨਾਲ ਕੁੱਟਿਆ ਕਿ ਉਹਦਾ ਸਿਰ ਪਾਟ ਗਿਆ। ਖੁਸ਼ਕਿਸਮਤੀ ਨਾਲ ਉਹ ਮਰਿਆ ਨਹੀਂ, ਹਾਲਾਂਕਿ ਉਹ ਕਈ ਮਹੀਨਿਆਂ ਤੱਕ ਬਾਅਦ ਵਿੱਚ ਹਸਪਤਾਲ ਵਿੱਚ ਵੀ ਰਿਹਾ। ਉਹਨਾਂ ਨੇ ਲੰਮੀ ਦਾੜ੍ਹੀ ਵਾਲੇ ਕਿਸੇ ਵੀ ਸ਼ਖਸ ਨੂੰ ਨਹੀਂ ਬਖਸ਼ਿਆ। ਮੈਂ ਰੱਬ ਨੂੰ ਅਰਦਾਸ ਕੀਤੀ ਕਿ ਇਸ ਮੰਜ਼ਰ ਨੂੰ ਰੋਕ ਲਵੇ। ਉਹਨਾਂ ਨੇ ਮਰਦਾਂ ਨੂੰ ਰੇਲ ਗੱਡੀ ਚੋਂ ਘੜੀਸ ਕੇ ਬਾਹਰ ਲਿਆਂਦਾ ਤੇ ਉਹਨਾਂ ਨੂੰ ਉਦੋਂ ਤੱਕ ਬੁਰੀ ਤਰ੍ਹਾਂ ਕੁੱਟਿਆ ਜਦ ਤੱਕ ਉਹ ਸਾਰੇ ਲਹੂ ਲੁਹਾਨ ਨਹੀਂ ਹੋ ਗਏ। ਉਹ ਜਾਣਦੇ ਸਨ ਕਿ ਇਸ ਬੋਗੀ ਵਿੱਚ ਜ਼ਿਆਦਾਤਰ ਸਿੱਖ ਯਾਤਰੀ ਸਵਾਰ ਹਨ। ਮੈਂ ਅੰਦਰੋਂ ਆ ਰਹੀਆਂ ਭਿਆਨਕ ਤੇ ਡਰ ਭਰੀਆਂ ਚੀਕਾਂ ਸੁਣ ਸਕਦਾ ਸੀ। ਬਾਅਦ ਵਿੱਚ ਮੈਂ ਸੁਣਿਆ ਕਿ ਬੋਗੀ ਅੰਦਰ ਇੱਕ ਬਜ਼ੁਰਗ ਸਿੱਖ ਨੂੰ ਹਿੰਸਕ ਭੀੜ ਨੇ ਕਥਿਤ ਤੌਰ ਤੇ ਦੋ ਹਿੱਸਿਆਂ ਵਿੱਚ ਵੱਢ ਦਿੱਤਾ ਸੀ। Punjab ਚੌਵੀ ਬਾਈ ਸੱਤ ਟੀਵੀ ਦੇ ਤੀਸਰੀ ਅੱਖ ਪ੍ਰੋਗਰਾਮ 'ਚ ਤੁਹਾਡਾ ਕਰਦੇ ਹਾਂ ਸਵਾਗਤ। ਪਹਿਲੀ ਨਵੰਬਰ ਦਾ ਦਿਨ, ਉੱਨੀ ਸੌ ਚੁਰਾਸੀ ਦਾ ਕਤਲੇਆਮ, ਭਾਰਤ ਭਰ ਵਿੱਚ ਜਿਸ ਤਰੀਕੇ ਨਾਲ ਸਿੱਖ ਨਸਲਕੁਸ਼ੀ ਹੋਈ ਉਹਦੀ ਅਸੀਂ ਗੱਲਬਾਤ ਕਰ ਰਹੇ ਹਾਂ ਪਿਛਲੇ ਦੋ ਦਿਨਾਂ ਤੋਂ। ਦਿੱਲੀ 'ਚ ਜੋ ਕੁਝ ਵਾਪਰਿਆ ਉਹ ਸਾਰੀ ਦੁਨੀਆ ਨੂੰ ਪਤਾ, ਉਹਨੂੰ ਦਿੱਲੀ ਦੇ ਜੈਨੋਸਾਈਡ ਵੀ ਕਿਹਾ ਜਾਂਦਾ। ਪਰ ਭਾਰਤ ਦੇ ਵੱਖ-ਵੱਖ ਹੋਰ ਹਿੱਸਿਆਂ 'ਚ ਵੀ ਬੋਕਾਰੋ, ਭਲਾਈ ਤੇ ਕੁਛ ਇੱਕ ਜਗ੍ਹਾ ਤੇ ਜਿਵੇਂ ਹਰਿਆਣਾ, ਉੱਥੇ ਕਾਫੀ ਘਟਨਾਵਾਂ ਹੋਈਆਂ ਸਨ। ਉੱਨੀ ਸੌ ਚੁਰਾਸੀ ਦਾ ਜਿਹੜਾ ਕਤਲੇਆਮ ਹੈ ਕਾਨਪੁਰ ਵਿੱਚ, ਜਿਹੜਾ ਜੋ ਕੁਝ ਹੋਇਆ ਉਹਦੀ ਇੱਕ ਚਸ਼ਮਦੀਦ ਸੀਗਾ ਮੰਗਤ ਰਾਮ। ਉਹਨਾਂ ਨੇ ਇੱਕ ਬਿਆਨ ਦਿੱਤਾ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਨਾ ਚਾਹੁੰਦੇ ਹਾਂ। ਮੰਗਤ ਰਾਮ ਜਿਹੜੇ ਸੀਗੇ ਇਹ ਰੇਲਵੇ ਸਟੇਸ਼ਨ ਦੇ ਉੱਤੇ ਹੈੱਡ ਚਪੜਾਸੀ ਜਾਂ ਪੀਐਨ ਦਾ ਕੰਮ ਕਰਦੇ ਸੀਗੇ ਤੇ ਉਹਨਾਂ ਨੇ ਬਾਅਦ ਵਿੱਚ ਕਾਫੀ ਦੇਰ ਬਾਅਦ ਵਿੱਚ ਜਿਹੜਾ ਵਾ ਉਹ ਆਪਣੇ ਬਿਆਨ ਵਿੱਚ ਕਾਫੀ ਕੁਝ ਜਿਹੜਾ ਉਹ ਕੋਰਟ ਨੂੰ ਤੇ ਜਿਹੜੇ ਬਣੇ ਸੀਗੇ ਸਿੱਟ ਵਗੈਰਾ ਉਹਨਾਂ ਨੂੰ ਦੱਸਿਆ ਸੀ। ਉਹਨਾਂ ਉਹਦੇ ਵਿੱਚ ਕਿਹਾ ਕਿ ਮੇਰਾ ਨਾਮ ਮੰਗਤ ਰਾਮ ਪੁੱਤਰ ਬਗੀਚਾ ਰਾਮ ਹੈ, ਮੈਨੂੰ ਮੰਗਤੂ ਕਾਕਾ ਵੀ ਕਿਹਾ ਜਾਂਦਾ ਹੈ। ਤਿੰਨ ਸਾਲ ਪਹਿਲਾਂ ਮੈਂ ਰੇਲਵੇ ਤੋਂ ਰਿਟਾਇਰ ਹੋਇਆ ਸੀ। ਮੈਂ ਕਾਨਪੁਰ ਰੇਲਵੇ ਸਟੇਸ਼ਨ ਤੇ ਸਟੇਸ਼ਨ ਮਾਸਟਰ ਦੇ ਦਫ਼ਤਰ ਵਿੱਚ ਸਤਾਈ ਸਾਲ ਤੱਕ ਹੈੱਡ ਚਪੜਾਸੀ ਦੀ ਸੇਵਾ ਕੀਤੀ ਹੈ। ਮੈਂ ਇੱਕ ਨਵੰਬਰ ਉੱਨੀ ਸੌ ਚੁਰਾਸੀ ਨੂੰ ਸਟੇਸ਼ਨ ਤੇ ਡਿਊਟੀ ਉੱਤੇ ਸੀਗਾ। ਸਾਨੂੰ ਇੰਦਰਾ ਗਾਂਧੀ ਦੀ ਮੌਤ ਦੀ ਖਬਰ ਮਿਲੀ ਅਤੇ ਉਸੇ ਸ਼ਾਮ ਹੀ ਕਾਨਪੁਰ ਵਿੱਚ ਹਿੰਸਾ ਭੜਕ ਰਹੀ ਸੀ। ਸ਼ਹਿਰ ਵਿੱਚ ਕਰਫਿਊ ਲੱਗ ਗਿਆ ਸੀ ਅਤੇ ਮੈਂ ਉਹ ਸ਼ਾਮ ਘਰ ਨਹੀਂ ਸੀ ਜਾ ਸਕਿਆ। ਰੇਲਵੇ ਸਟੇਸ਼ਨ ਹਮੇਸ਼ਾ ਹੀ ਇੱਕ ਸੁਰੱਖਿਅਤ ਥਾਂ ਹੁੰਦੀ ਹੈ। ਜਦੋਂ ਵੀ ਕਦੀ ਫਿਰਕੂ ਦੰਗੇ ਹੁੰਦੇ ਹਨ ਤੇ ਮੈਂ ਪਲੇਟਫਾਰਮ ਤੇ ਸੌਂ ਜਾਂਦਾ ਸੀ। ਕਰਫਿਊ ਕਰਕੇ ਸਟੇਸ਼ਨ ਲਗਭਗ ਉੱਜੜ ਗਿਆ ਸੀ।
ਸਾਰੇ ਕੁਲੀ ਅਤੇ ਦੁਕਾਨਦਾਰ ਆਪਣੇ ਆਪਣੇ ਘਰਾਂ ਨੂੰ ਚਲੇ ਗਏ ਸਨ ਅਤੇ ਸਾਨੂੰ ਕੋਈ ਚਾਹ ਪਾਣੀ ਵੀ ਨਹੀਂ ਸੀ ਮਿਲ ਰਿਹਾ। ਰਾਤ ਨੂੰ ਬਹੁਤ ਠੰਡ ਸੀ। ਸਟੇਸ਼ਨ ਤੇ ਡਿਊਟੀ ਤੇ ਬੈਠੇ ਸੁਰੱਖਿਆ ਕਰਮਚਾਰੀਆਂ ਨੇ ਕੁਝ ਬਕਸੇ ਤੋੜ ਦਿੱਤੇ ਅਤੇ ਪਲੇਟਫਾਰਮ ਤੇ ਮਤਲਬ ਸੇਕਣ ਲਈ ਅੱਗ ਲਗਾ ਲਈ। ਅਸੀਂ ਸਾਰੀ ਰਾਤ ਅੱਗ ਦੇ ਆਸ-ਪਾਸ ਬੈਠੇ ਰਹੇ। ਹੌਲਦਾਰ ਕੋਲ ਇੱਕ ਰੰਮ ਦੀਆਂ ਤਿੰਨ ਬੋਤਲਾਂ ਸਨ। ਕਿਉਂਕਿ ਮੈਂ ਵੀ ਉੱਥੇ ਬੈਠਾ ਸੀ, ਉਹਨਾਂ ਨੇ ਦੋ ਪੈਗ ਮੈਨੂੰ ਵੀ ਦੇ ਦਿੱਤੇ ਤੇ ਰੰਮ ਪੀ ਕੇ ਮੈਂ ਸੌਂ ਗਿਆ। ਸਾਰੀਆਂ ਹੀ ਯਾਤਰੀ ਰੇਲ ਗੱਡੀਆਂ ਰੱਦ ਕਰ ਦਿੱਤੀਆਂ ਗਈਆਂ ਸਨ ਅਤੇ ਐਕਸਪ੍ਰੈਸ ਅਤੇ ਮੇਲ ਰੇਲ ਗੱਡੀਆਂ ਜਿਹੜੀਆਂ ਸਨ, ਉਹ ਬਹੁਤ ਦੇਰੀ ਨਾਲ ਚੱਲ ਰਹੀਆਂ ਸਨ। ਸਾਰੀ ਰਾਤ ਸਿਰਫ ਦੋ ਰੇਲ ਗੱਡੀਆਂ ਸਟੇਸ਼ਨ ਵਿੱਚੋਂ ਲੰਘੀਆਂ। ਇੱਕ ਜਾਂ ਦੋ ਹੋਰ ਹੋ ਸਕਦੇ ਹਨ, ਪਰ ਮੈਂ ਸੌਂ ਰਿਹਾ ਸੀ। ਜਦੋਂ ਮੈਂ ਸਵੇਰੇ ਉੱਠਿਆ ਤਾਂ ਵੇਖਿਆ ਕਿ ਦਿੱਲੀ ਜਾਣ ਵਾਲੀ ਤਿੰਨਸੁਖੀਆ ਮੇਲ ਪਲੇਟਫਾਰਮ ਤੇ ਖੜ੍ਹੀ ਸੀ। ਧਰਮਪਾਲ ਨੇ ਮੈਨੂੰ ਦੱਸਿਆ ਕਿ ਟ੍ਰੇਨ ਪਹਿਲਾਂ ਹੀ ਇੱਥੇ ਇੱਕ ਘੰਟੇ ਤੋਂ ਜ਼ਿਆਦਾ ਸਮੇਂ ਤੋਂ ਖੜ੍ਹੀ ਹੋਈ ਹੈ ਅਤੇ ਕਲੀਅਰੈਂਸ ਦੀ ਉਡੀਕ ਵਿੱਚ ਹੈ। ਇਹ ਕਾਫੀ ਹੈਰਾਨ ਕਰਨ ਵਾਲਾ ਦ੍ਰਿਸ਼ ਸੀ, ਪਰ ਇਸ ਤੋਂ ਵੱਧ ਹੈਰਾਨੀ ਦੀ ਗੱਲ ਇਹ ਸੀ ਕਿ ਜ਼ਿਆਦਾਤਰ ਬੋਗੀਆਂ ਦੀਆਂ ਖਿੜਕੀਆਂ ਬਿਲਕੁਲ ਬੰਦ ਪਈਆਂ ਸਨ। ਪਲੇਟਫਾਰਮ ਅਜੇ ਵੀ ਖਾਲੀ ਖਾਲੀ ਹੀ ਸੀ। ਉੱਥੇ ਕੁਝ ਸੁਰੱਖਿਆ ਕਰਮਚਾਰੀ ਤੇ ਟਿਕਟ ਲੈਣ ਵਾਲੇ ਘੁੰਮ ਰਹੇ ਸਨ ਅਤੇ ਕੁਝ ਲੋਕ ਟ੍ਰੇਨ ਤੋਂ ਹੇਠਾਂ ਉਤਰ ਆਏ ਸਨ, ਪਲੇਟਫਾਰਮ ਤੇ ਖੜ੍ਹੇ ਸਨ। ਉਹ ਸਿਗਰਟ ਬੀੜੀ ਪੀ ਰਹੇ ਸਨ। ਇੱਕ ਨੌਜਵਾਨ ਪੁਲਿਸ ਮੁਲਾਜ਼ਮ ਟ੍ਰੇਨ ਦੀ ਖੁੱਲ੍ਹੀ ਖਿੜਕੀ 'ਚ ਬੈਠੇ ਬੰਗਾਲੀ ਬਾਬੂ ਨਾਲ ਗੱਲਾਂ ਕਰ ਰਿਹਾ ਸੀ। ਮੈਂ ਉਹਨਾਂ ਦੀਆਂ ਗੱਲਾਂ ਦੇ ਕੁਝ ਸ਼ਬਦ ਸੁਣ ਸਕਦਾ ਸੀ। ਉਹ ਇੰਦਰਾ ਗਾਂਧੀ ਦੀ ਮੌਤ ਅਤੇ ਉਹਨਾਂ ਨੂੰ ਸਿੱਖਾਂ ਦੇ ਮਾਰੇ ਜਾਣ ਦੀ ਗੱਲ, ਸਿੱਖਾਂ ਵੱਲੋਂ ਮਾਰੇ ਜਾਣ ਦੀ ਗੱਲ ਕਰ ਰਹੇ ਸੀ। ਸਵੇਰੇ ਨੌ ਵਜੇ ਦੇ ਕਰੀਬ ਕੁਝ ਲੋਕ ਪਲੇਟਫਾਰਮ ਤੇ ਆਉਣੇ ਸ਼ੁਰੂ ਹੋ ਗਏ। ਉਹ ਜ਼ਿਆਦਾਤਰ ਸ਼ਹਿਰ ਦੇ ਨੌਜਵਾਨ ਲੱਗ ਰਹੇ ਸਨ। ਉਹ ਆਲੇ ਦੁਆਲੇ ਘੁੰਮ ਰਹੇ ਸਨ, ਕੋਚਾਂ ਦੇ ਅੰਦਰ ਵੇਖ ਰਹੇ ਸਨ ਅਤੇ ਬੇਲੋੜਾ ਪਲੇਟਫਾਰਮ ਤੇ ਇੱਧਰ ਉੱਧਰ ਭਟਕ ਰਹੇ ਸਨ। ਹੌਲੀ ਹੌਲੀ ਹੋਰ ਲੋਕ ਵੀ ਪਲੇਟਫਾਰਮ ਤੇ ਆਉਣੇ ਸ਼ੁਰੂ ਹੋ ਗਏ ਅਤੇ ਛੇਤੀ ਹੀ ਮੈਨੂੰ ਇੱਕ ਆਵਾਜ਼ ਸੁਣਾਈ ਦਿੱਤੀ। ਕਾਫੀ ਲੋਕ ਪਲੇਟਫਾਰਮ ਤੇ ਇੱਕ ਥਾਂ ਇਕੱਤਰ ਹੋਣ ਲੱਗ ਪਏ। ਤਕਰੀਬਨ ਦਸ ਵਜੇ ਦੇ ਕਰੀਬ ਵੱਖ-ਵੱਖ ਤਰ੍ਹਾਂ ਦੇ ਲੋਕ ਸਟੇਸ਼ਨ ਤੇ ਆਉਣੇ ਸ਼ੁਰੂ ਹੋ ਗਏ। ਇਹਨਾਂ ਵਿੱਚੋਂ ਬਹੁਤ ਸਾਰੇ ਲਾਠੀ ਅਤੇ ਲੋਹੇ ਦੀਆਂ ਰਾਡਾਂ ਨਾਲ ਲੈਸ ਸਨ। ਸਟੇਸ਼ਨ ਤੇ ਸੁਣਾਈ ਦੇਣ ਵਾਲੀ ਆਵਾਜ਼ ਗਰਜ ਵਿੱਚ ਬਦਲ ਗਈ ਸੀ। ਪਲੇਟਫਾਰਮ ਤੇ ਹੁਣ ਤੱਕ ਲਗਭਗ ਸੱਤ ਸੌ ਦੇ ਕਰੀਬ ਲੋਕ ਇਕੱਠੇ ਹੋ ਚਨ ਹੋ ਚੁੱਕੇ ਸਨ ਤੇ ਐਨ ਉਸ ਮੌਕੇ ਹੀ ਇੱਕ ਕਾਂਗਰਸੀ ਵਿਧਾਇਕ ਘਨਸ਼ਿਆਮ ਦਾਸ ਸਟੇਸ਼ਨ ਤੇ ਪਹੁੰਚ ਗਿਆ। ਭੀੜ ਨੇ ਉੱਚੀ ਆਵਾਜ਼ ਵਿੱਚ ਉਹਦੇ ਆਉਣ ਦਾ ਸਵਾਗਤ ਕੀਤਾ ਤੇ ਉਹਨੇ ਭਾਸ਼ਣ ਦੇਣਾ ਸ਼ੁਰੂ ਕਰ ਦਿੱਤਾ। ਉਸ ਨੇ ਇੰਦਰਾ ਗਾਂਧੀ ਦੀ ਮੌਤ ਬਾਰੇ ਗੱਲ ਕਰਨੀ ਸ਼ੁਰੂ ਕੀਤੀ ਅਤੇ ਦੱਸਿਆ ਕਿ ਕਿਵੇਂ ਸਿੱਖ ਸੁਰੱਖਿਆ ਮੁਲਾਜ਼ਮਾਂ ਨੇ ਇੰਦਰਾ ਗਾਂਧੀ ਦੇ ਸਰੀਰ ਨੂੰ ਤਿੰਨ ਸੌ ਗੋਲੀਆਂ ਨਾਲ ਭੁੰਨ ਦਿੱਤਾ ਹੈ। ਜਦੋਂ ਉਸਨੇ ਕਹਾਣੀ ਸੁਣਾਈ ਤੇ ਉਹਦੇ ਚਿਹਰੇ ਤੇ ਹੰਝੂ ਵੀ ਆ ਰਹੇ ਸਨ ਅਤੇ ਉਹ ਉਸ ਦੀਆਂ ਅੱਖਾਂ ਗੁੱਸੇ ਨਾਲ ਲਾਲ ਹੋ ਗਈਆਂ ਸਨ ਤੇ ਉਹ ਕਾਫੀ ਭੜਕਿਆ ਹੋਇਆ ਸੀ। ਉਹਨੇ ਕਿਹਾ ਕਿ ਸਾਨੂੰ ਸਿੱਖਾਂ ਨੂੰ ਸਬਕ ਸਿਖਾਉਣਾ ਪਏਗਾ।
ਉਹਨਾਂ ਨੇ ਭੀੜ ਨੂੰ ਇਹ ਵੀ ਕਿਹਾ ਕਿ ਕਿਵੇਂ ਦੇਸ਼ ਭਗਤਾਂ ਨੇ ਇੰਦਰਾ ਗਾਂਧੀ ਦੀ ਮੌਤ ਦਾ ਜਸ਼ਨ ਮਨਾਉਣ ਵਾਲੇ ਸਿੱਖਾਂ ਨੂੰ ਸਬਕ ਸਿਖਾਇਆ ਸੀ। ਉਹ ਦੁਬਾਰਾ ਬੋਲਿਆ। ਉਸਨੇ ਕਿਹਾ ਕਿ Punjab ਦੇ ਸਿੱਖਾਂ ਨੇ ਹਜ਼ਾਰਾਂ ਹੀ ਹਿੰਦੂਆਂ ਨੂੰ ਕਤਲੇਆਮ ਕਰਕੇ ਲਾਸ਼ਾਂ ਨੂੰ ਰੇਲ ਗੱਡੀਆਂ 'ਚ ਭਰ ਕੇ ਦਿੱਲੀ ਵੱਲ ਭੇਜਿਆ ਹੈ। ਉਸਨੇ ਭੀੜ ਨੂੰ ਪੁੱਛਿਆ ਕਿ ਕੀ Punjab ਵਿੱਚ ਰਹਿਣ ਵਾਲੇ ਹਿੰਦੂਆਂ ਦਾ ਕਤਲੇਆਮ ਕਰਕੇ ਲਾਸ਼ਾਂ ਦਿੱਲੀ ਭੇਜਣ ਵਾਲੇ ਹਰ ਸਿੱਖ ਦੀ ਜਾਨ ਲੈਣ ਤੋਂ ਇਲਾਵਾ ਹੋਰ ਕੋਈ ਜਵਾਬ ਹੋ ਸਕਦਾ ਹੈ? ਭੀੜ ਨੇ ਬੜੇ ਜੋਸ਼ ਨਾਲ ਹਾਂ ਵਿੱਚ ਹਾਂ ਮਿਲਾਈ ਅਤੇ ਉਸ ਦੇ ਚੇਲੇ ਲਾਠੀਆਂ ਤੇ ਲੋਹੇ ਦੀਆਂ ਰਾਡਾਂ ਹਵਾ ਵਿੱਚ ਲਹਿਰਾਉਣ ਲੱਗ ਪਏ। ਭੀੜ ਗੁੱਸੇ ਦੇ ਮੂਡ ਵਿੱਚ ਸੀ, ਪਰ ਅਜੇ ਤੱਕ ਕੁਝ ਵੀ ਕਰਨ ਲਈ ਇੰਨੇ ਜ਼ਿਆਦਾ ਗੁੱਸੇ ਵਿੱਚ ਵੀ ਨਹੀਂ ਸੀ। ਘਨਸ਼ਿਆਮ ਦਾਸ ਹੌਲਦਾਰ ਨੂੰ ਇੱਕ ਪਾਸੇ ਲੈ ਗਿਆ ਅਤੇ ਉਸਨੇ ਕੁਝ ਮਿੰਟ ਉਹਦੇ ਨਾਲ ਕੋਈ ਗੱਲਬਾਤ ਕੀਤੀ। ਇਸ ਤੋਂ ਬਾਅਦ ਉਸਨੇ ਸਾਰੇ ਪੁਲਿਸ ਮੁਲਾਜ਼ਮਾਂ ਨੂੰ ਬੁਲਾਇਆ ਅਤੇ ਉਹਨਾਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਘਨਸ਼ਿਆਮ ਦਾਸ ਜਿਹੜਾ ਐਮਐਲਏ ਸੀ, ਉਹਦੇ ਕੁਝ ਹੋਰ ਗੁੰਡੇ ਜਿਹੜੇ ਆ ਉਹ ਸਟੇਸ਼ਨ ਦੀ ਇਮਾਰਤ ਵਿੱਚ ਦਾਖਲ ਹੋ ਕੇ ਕਮਰਿਆਂ ਦੀ ਤਲਾਸ਼ੀ ਲੈਣ ਲੱਗ ਪਏ। ਟਿਕਟ ਖਿੜਕੀ 'ਚ ਡਿਊਟੀ ਤੇ ਬੈਠੇ ਉਜਾਗਰ ਸਿੰਘ ਇੱਕ ਸਿੱਖ ਸਨ। ਉਹਨਾਂ ਨੇ ਆਪਣੀ ਸਾਰੀ ਜ਼ਿੰਦਗੀ ਕਾਨਪੁਰ ਸਟੇਸ਼ਨ ਤੇ ਕੰਮ ਕਰਦਿਆਂ ਬਿਤਾਈ ਸੀ। ਉਹ ਉਸ ਨੂੰ ਲੱਤਾਂ ਮਾਰਦੇ ਹੋਏ ਪਲੇਟਫਾਰਮ ਤੇ ਲੈ ਆਏ। ਜਦੋਂ ਉਹਨੂੰ ਖਿੱਚ ਕੇ ਲਿਜਾ ਰਹੇ ਸਨ ਤਾਂ ਬੁਰੀ ਤਰ੍ਹਾਂ ਕੁੱਟਮਾਰ ਵੀ ਕਰ ਰਹੇ ਸਨ ਤੇ ਗਾਲਾਂ ਵੀ ਕੱਢ ਰਹੇ ਸਨ। ਉਸ ਦੇ ਦੁਆਲੇ ਵੱਡੀ ਭੀੜ ਇਕੱਠੀ ਹੋ ਗਈ ਅਤੇ ਉਹਨਾਂ ਨੇ ਫਿਰ ਉਸ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਇਹ ਇੰਜ ਲੱਗ ਰਿਹਾ ਸੀ ਜਿਵੇਂ ਸਾਰੇ ਪਾਗਲ ਹੋ ਗਏ ਹੋਣ। ਉਹਨਾਂ ਨੇ ਉਜਾਗਰ ਸਿੰਘ ਨੂੰ ਇੰਨੀ ਬੇਰਹਿਮ ਬੇਰਹਿਮੀ ਨਾਲ ਕੁੱਟਿਆ ਕਿ ਉਹਦਾ ਸਿਰ ਪਾਟ ਗਿਆ। ਖੁਸ਼ਕਿਸਮਤੀ ਨਾਲ ਉਹ ਮਰਿਆ ਨਹੀਂ, ਹਾਲਾਂਕਿ ਉਹ ਕਈ ਮਹੀਨਿਆਂ ਤੱਕ ਬਾਅਦ ਵਿੱਚ ਹਸਪਤਾਲ ਵਿੱਚ ਵੀ ਰਿਹਾ। ਉਹ ਸਾਰੇ ਖੂਨ ਕਾ ਬਦਲਾ ਖੂਨ ਤੇ ਮਾਰੋ ਮਾਰੋ ਦੀਆਂ ਚੀਕਾਂ ਮਾਰ ਰਹੇ ਸਨ ਅਤੇ ਹੌਲੀ ਹੌਲੀ ਉਹਨਾਂ ਨੇ ਆਪਣਾ ਧਿਆਨ ਰੇਲ ਗੱਡੀ ਵੱਲ ਮੋੜ ਲਿਆ। ਉਹ ਹਰੇਕ ਬੋਗੀ ਦਾ ਦਰਵਾਜ਼ਾ ਖੋਲ੍ਹ ਰਹੇ ਸਨ। ਸਾਰੇ ਰੇਲ ਗੱਡੀ ਅੰਦਰ ਦਾਖਲ ਹੋ ਗਏ ਅਤੇ ਸਿਰਫ ਉਹਨਾਂ ਨੂੰ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਜੋ ਸਿੱਖ ਸਨ ਜਾਂ ਜਿਸ ਨੂੰ ਉਹ ਸਿੱਖ ਸਮਝਦੇ ਸਨ। ਉਹਨਾਂ ਨੇ ਲੰਮੀ ਦਾੜ੍ਹੀ ਵਾਲੇ ਕਿਸੇ ਵੀ ਸ਼ਖਸ ਨੂੰ ਨਹੀਂ ਬਖਸ਼ਿਆ। ਮੈਂ ਰੱਬ ਨੂੰ ਅਰਦਾਸ ਕੀਤੀ ਕਿ ਇਸ ਮੰਜ਼ਰ ਨੂੰ ਰੋਕ ਲਵੇ। ਉਹਨਾਂ ਨੇ ਮਰਦਾਂ ਨੂੰ ਰੇਲ ਗੱਡੀ ਚੋਂ ਘੜੀਸ ਕੇ ਬਾਹਰ ਲਿਆਂਦਾ ਤੇ ਉਹਨਾਂ ਨੂੰ ਉਦੋਂ ਤੱਕ ਬੁਰੀ ਤਰ੍ਹਾਂ ਕੁੱਟਿਆ ਜਦ ਤੱਕ ਉਹ ਸਾਰੇ ਲਹੂ ਲੁਹਾਨ ਨਹੀਂ ਹੋ ਗਏ। ਜਾਂ ਫਿਰ ਅਚਾਨਕ ਉਹ ਨੌਜਵਾਨ ਪੁਲਿਸ ਮੁਲਾਜ਼ਮ ਜੋ ਬੰਗਾਲੀ ਬਾਬੂ ਨਾਲ ਗੱਲ ਕਰ ਰਿਹਾ ਸੀ, ਉਸਨੇ ਆਪਣੇ ਡੰਡੇ ਨਾਲ ਮੇਰੇ ਸਾਹਮਣੇ ਕੋਚ ਵੱਲ ਇਸ਼ਾਰਾ ਕੀਤਾ ਅਤੇ ਗੁੰਡਿਆਂ ਨੂੰ ਕੁਝ ਕਿਹਾ। ਉਹ ਤੁਰੰਤ ਦਰਵਾਜ਼ੇ ਵੱਲ ਭੱਜੇ ਤੇ ਉਹਨੂੰ ਖੋਲ੍ਹਣ ਲਈ ਧੱਕੇ ਮਾਰਨ ਲੱਗੇ। ਕੁਝ ਮਿੰਟ ਤੱਕ ਕਿਸੇ ਨੇ ਅੰਦਰੋਂ ਦਰਵਾਜ਼ਾ ਨਾ ਖੋਲ੍ਹਿਆ, ਪਰ ਜਦੋਂ ਉਹਨਾਂ ਨੇ ਕੋਚ ਤੇ ਪੈਟਰੋਲ ਪਾਉਣ ਤੇ ਸਾਰਿਆਂ ਨੂੰ ਅੰਦਰ ਸਾੜਨ ਦੀ ਧਮਕੀ ਦਿੱਤੀ ਤਾਂ ਅੰਦਰ ਬੈਠੇ ਯਾਤਰੀ ਘਬਰਾ ਗਏ ਤੇ ਉਹਨਾਂ ਨੇ ਦਰਵਾਜ਼ਾ ਖੋਲ੍ਹ ਦਿੱਤਾ। ਇਸ ਤੋਂ ਬਾਅਦ ਕੀ ਹੋਇਆ, ਇਹ ਮੈਂ ਆਪਣੀ ਸਾਰੀ ਜ਼ਿੰਦਗੀ ਭੁੱਲ ਨਹੀਂ ਸਕਦਾ। ਭੁੱਖੇ ਜਾਨਵਰਾਂ ਵਾਂਗ ਚੀਕਦੇ ਹੋਏ ਉਹ ਕੋਚ ਵਿੱਚ ਦਾਖਲ ਹੋ ਗਏ। ਉਹ ਜਾਣਦੇ ਸਨ ਕਿ ਇਸ ਬੋਗੀ ਵਿੱਚ ਜ਼ਿਆਦਾਤਰ ਸਿੱਖ ਯਾਤਰੀ ਸਵਾਰ ਹਨ। ਮੈਂ ਅੰਦਰੋਂ ਆ ਰਹੀਆਂ ਭਿਆਨਕ ਤੇ ਡਰ ਭਰੀਆਂ ਚੀਕਾਂ ਸੁਣ ਸਕਦਾ ਸੀ। ਬਾਅਦ ਵਿੱਚ ਮੈਂ ਸੁਣਿਆ ਕਿ ਬੋਗੀ ਅੰਦਰ ਇੱਕ ਬਜ਼ੁਰਗ ਸਿੱਖ ਨੂੰ ਹਿੰਸਕ ਭੀੜ ਨੇ ਕਥਿਤ ਤੌਰ ਤੇ ਦੋ ਹਿੱਸਿਆਂ ਵਿੱਚ ਵੱਢ ਦਿੱਤਾ ਸੀ।
ਕੁਝ ਨੌਜਵਾਨ ਸਿੱਖਾਂ ਨੇ ਜਦੋਂ ਉਹਨਾਂ ਦਾ ਵਿਰੋਧ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੂੰ ਵੀ ਖਿੱਚ ਕੇ ਪਲੇਟਫਾਰਮ ਤੇ ਲੈ ਆਂਦਾ ਗਿਆ। ਆਪਣੀ ਅੱਖਾਂ ਨਾਲ ਮੈਂ ਤਿੰਨ ਨੌਜਵਾਨਾਂ ਨੂੰ ਉਹਨਾਂ ਦੇ ਵਾਲਾਂ ਤੋਂ ਬੋਗੀ ਤੋਂ ਬਾਹਰ ਖਿੱਚਣ ਦਾ ਦ੍ਰਿਸ਼ ਵੇਖਿਆ। ਉਹ ਸਾਰੇ ਲਹੂ ਲੁਹਾਨ ਸਨ ਤੇ ਬੁਰੀ ਤਰ੍ਹਾਂ ਉਹਨਾਂ ਨੂੰ ਕੁੱਟਿਆ ਗਿਆ ਸੀ। ਉਹਨਾਂ ਵਿੱਚੋਂ ਇੱਕ ਪੂਰੀ ਤਰ੍ਹਾਂ ਖੂਨ ਨਾਲ ਲੱਥਪੱਥ ਹੋ ਚੁੱਕਾ ਸੀ ਤੇ ਉਸ ਦੇ ਢਿੱਡ ਵਿੱਚ ਇੱਕ ਲੰਬਾ ਚਾਕੂ ਫਸਿਆ ਹੋਇਆ ਸੀ। ਇਹ ਸਭ ਤੋਂ ਭਿਆਨਕ ਦ੍ਰਿਸ਼ ਸੀ ਜੋ ਮੈਂ ਆਪਣੀ ਜ਼ਿੰਦਗੀ ਵਿੱਚ ਵੇਖਿਆ ਸੀ। ਖੂਨ ਕਾ ਬਦਲਾ ਖੂਨ, ਮਾਰੋ ਮਾਰੋ, ਉਹ ਫਿਰ ਚੀਕ ਪਏ। ਉਹਨਾਂ ਵਿੱਚੋਂ ਇੱਕ ਨੇ ਇੱਕ ਲੰਮਾ ਚਾਕੂ ਕੱਢਿਆ ਤੇ ਮੈਂ ਸੋਚਿਆ ਕਿ ਉਹਨਾਂ ਨੂੰ ਉੱਥੇ ਹੀ ਮਾਰਿਆ ਜਾਏਗਾ, ਤੇ ਉਹਨਾਂ ਨੇ ਚਾਕੂ ਨਾਲ ਤਿੰਨਾਂ ਸਿੱਖ ਨੌਜਵਾਨਾਂ ਦੇ ਵਾਲ ਕੱਟਣੇ ਸ਼ੁਰੂ ਕਰ ਦਿੱਤੇ। ਇੱਕ ਸੁੱਖ ਸਿੱਖ ਨੌਜਵਾਨ ਨੇ ਵਾਲ ਦੀ ਥਾਂ ਚਾਕੂ ਨਾਲ ਆਪਣੀ ਗਰਦਨ ਤੇ ਵਾਰ ਕਰਕੇ ਮੌਤ ਸਵੀਕਾਰ ਕਰ ਲਈ। ਉਹ ਜਾਨਵਰ ਸਨ। ਉਹ ਇੱਕ ਟਾਇਰ ਲਿਆਏ ਤੇ ਉਸ ਸਿੱਖ ਨੌਜਵਾਨ ਦੇ ਸਿਰ ਤੇ ਰੱਖ ਦਿੱਤਾ ਜੋ ਸਭ ਤੋਂ ਵੱਧ ਸੰਘਰਸ਼ ਕਰ ਰਿਹਾ ਸੀ। ਉਹਨਾਂ ਨੇ ਟਾਇਰ ਤੇ ਪੈਟਰੋਲ ਪਾ ਕੇ ਅੱਗ ਲਗਾ ਦਿੱਤੀ। ਮੈਂ ਆਪਣੀ ਨੱਕ ਤੋਂ ਰਬੜ ਤੇ ਵਾਲਾਂ ਦੇ ਮਾਸ ਦੀ ਭਿਆਨਕ ਗੰਧ ਕਾਫੀ ਦੇਰ ਤੱਕ ਮਹਿਸੂਸ ਕਰਦਾ ਰਿਹਾ। ਉਹ ਸਿੱਖ ਨੌਜਵਾਨ ਬੁਰੀ ਤਰ੍ਹਾਂ ਚੀਕਾਂ ਮਾਰ ਰਿਹਾ ਸੀ, ਪਰ ਭੀੜ ਨੂੰ ਉੱਤੇ ਜਰਾ ਵੀ ਤਰਸ ਨਾ ਆਇਆ। ਉਸ ਦੇ ਮਰਨ ਤੋਂ ਬਾਅਦ ਉਹਨਾਂ ਨੇ ਤੀਸਰੇ ਸਿੱਖ ਨੌਜਵਾਨ ਵੱਲ ਆਪਣਾ ਧਿਆਨ ਕੀਤਾ। ਹੇ ਪ੍ਰਮਾਤਮਾ, ਉਹਨਾਂ ਨੇ ਉਸ ਗਰੀਬ ਲੜਕੇ ਨੂੰ ਕਿੰਨੀ ਬੁਰੀ ਤਰ੍ਹਾਂ ਕੁੱਟਿਆ। ਉਹ ਨੌਜਵਾਨ ਲਾਠੀਆਂ ਤੇ ਰਾਡਾਂ ਨਾਲ ਚਾਰੇ ਪਾਸਿਓਂ ਘਿਰਿਆ ਹੋਇਆ ਸੀ ਅਤੇ ਉਹਨਾਂ ਨੇ ਉਸ ਦੇ ਸਿਰ ਤੇ ਸਰੀਰ ਤੇ ਢੇਰ ਸਾਰੇ ਜ਼ਖਮ ਕਰ ਦਿੱਤੇ ਸਨ। ਹੈਰਾਨੀ ਦੀ ਗੱਲ ਸੀ ਕਿ ਉਹ ਉਦੋਂ ਵੀ ਨਹੀਂ ਮਰਿਆ। ਜਦੋਂ ਉਹ ਉਸ ਨੂੰ ਕੁੱਟ ਕੇ ਥੱਕ ਗਏ ਤਾਂ ਉਹਨੂੰ ਸਾੜਨ ਲਈ ਉਸ ਤੇ ਪੈਟਰੋਲ ਪਾ ਦਿੱਤਾ। ਉਹਨਾਂ ਨੇ ਉਸ ਨੂੰ ਲੱਤਾਂ ਨਾਲ ਕੁੱਟਿਆ ਅਤੇ ਤੇ ਦੋਵੇਂ ਹੱਥਾਂ ਨੂੰ ਬੰਨ੍ਹਣ ਦੀ ਕੋਸ਼ਿਸ਼ ਕੀਤੀ, ਪਰ ਉਸ ਦੀਆਂ ਬਾਹਾਂ ਟੁੱਟ ਚੁੱਕੀਆਂ ਸਨ। ਕਿਸੇ ਨੇ ਮਾਚਿਸ ਦੀ ਤੀਲੀ ਜਲਾਈ ਤੇ ਉਹ ਚੀਕਿਆ। ਮੈਂ ਹੈਰਾਨ ਸੀ। ਮੈਂ ਸੋਚਿਆ ਨਹੀਂ ਸੀ ਕਿ ਉਹਦੀ ਜਾਨ ਹਾਲੇ ਵੀ ਬਚੀ ਹੋਈ ਹੈ। ਮੈਂ ਉਸ ਦਿਨ ਤੋਂ ਭਗਵਾਨ ਰਾਮ ਤੋਂ ਆਪਣਾ ਭਰੋਸਾ ਗਵਾ ਲਿਆ। ਮੈਂ ਉਸ ਗਰੀਬ ਸਿੱਖ ਲੜਕੇ ਨੂੰ ਦੋਸ਼ੀ ਨਹੀਂ ਠਹਿਰਾ ਸਕਦਾ ਜਿਸ ਨੇ ਇਹ ਦੁੱਖ ਝੱਲਿਆ। ਆਖਰਕਾਰ ਉਹ ਵੀ ਮਨੁੱਖ ਸੀ। ਮੈਨੂੰ ਬਾਅਦ ਵਿੱਚ ਪਤਾ ਲੱਗਿਆ ਕਿ ਉਹ ਔਰਤਾਂ ਤੇ ਬੱਚੇ ਜੋ ਗੱਡੀ ਵਿੱਚ ਉਸ ਦਾ ਬਚਾਅ ਕਰਨ ਦੀ ਕੋਸ਼ਿਸ਼ ਕਰ ਰਹੇ ਸਨ, ਉਸ ਦੀ ਮਾਂ, ਭੈਣ, ਛੋਟੀਆਂ ਭਤੀਜੀਆਂ ਤੇ ਭਤੀਜੇ ਸਨ। ਉਹ ਖੁਦ ਇੱਕ ਡਰਿਆ ਬੱਚਾ ਸੀ, ਪਰ ਉਹ ਲੁਕੇ ਰਹਿ ਕੇ ਉਹਨਾਂ ਸਾਰਿਆਂ ਨੂੰ ਬਚਾ ਸਕਦਾ ਸੀ। ਬੋਗੀ 'ਚ ਸਵਾਰ ਯਾਤਰੀਆਂ ਨੇ ਉਹਨਾਂ ਨਾਲ ਧੋਖਾ ਨਹੀਂ ਕੀਤਾ। ਉਸਨੇ ਕਿਹਾ, ਮੈਂ ਬੋਗੀ ਵਿੱਚ ਸਵਾਰ ਲੋਕਾਂ ਨੂੰ ਦੋਸ਼ੀ ਨਹੀਂ ਠਹਿਰਾਉਂਦਾ। ਮੈਂ ਭਗਵਾਨ ਤੇ ਦੋਸ਼ ਲਾਉਂਦਾ ਹਾਂ ਕਿ ਉਹ ਕਿਵੇਂ ਮਨੁੱਖ ਨੂੰ ਕਿਸੇ ਦੀ ਜਾਨ ਲੈਣ ਦਾ ਹੱਕ ਦੇ ਸਕਦਾ ਹੈ। ਇਸ ਘਿਨਾਉਣੇ ਕਾਰੇ ਨਾਲ ਜਾਨਵਰ ਵੀ ਸ਼ਰਮਿੰਦਾ ਹੋ ਗਏ ਹੋਣਗੇ। ਉਹ ਆਪਣੀ ਮਾਂ ਤੇ ਛੋਟੇ ਬੱਚਿਆਂ ਤੇ ਭੈਣਾਂ ਨੂੰ ਪਿਆਰ ਕਰਦਾ ਹੋਵੇਗਾ, ਜਿਵੇਂ ਅਸੀਂ ਸਾਰੇ ਆਪਣੀਆਂ ਮਾਵਾਂ ਤੇ ਬੱਚਿਆਂ ਨੂੰ, ਭੈਣਾਂ ਨੂੰ ਪਿਆਰ ਕਰਦੇ ਹਾਂ। ਜੋ ਦੁੱਖ ਉਸਨੇ ਹੰਢਾਇਆ, ਉਹ ਉਹੀ ਜਾਣਦਾ ਹੈ। ਸ਼ਹੀਦ ਸਿਰਫ ਇਤਿਹਾਸ ਦੀਆਂ ਕਿਤਾਬਾਂ ਵਿੱਚ ਰਹਿੰਦੇ ਹਨ। ਸਾਹਿਬ, ਮੈਂ ਇੱਕ ਬਜ਼ੁਰਗ ਆਦਮੀ ਹਾਂ। ਮੈਂ ਆਪਣੇ ਪਰਿਵਾਰ 'ਚ ਸਿਆਣਾ ਮੰਨਿਆ ਜਾਂਦਾ ਹਾਂ, ਪਰ ਉਸ ਦਿਨ ਤੋਂ ਮੈਂ ਮਨੁੱਖਾਂ ਦੇ ਅਸਲ ਸੁਭਾਅ ਬਾਰੇ ਜਾਣਿਆ ਤੇ ਸਿੱਖਿਆ।
ਤੁਸੀਂ ਵੇਖੋ, ਉਹ ਦਰਦ ਵਿੱਚ ਵੀ ਸਨ, ਭਿਆਨਕ ਦਰਦ। ਹੇ ਰਾਮ, ਮੈਂ ਉਹ ਦ੍ਰਿਸ਼ ਕਿਵੇਂ ਭੁੱਲ ਸਕਦਾ ਹਾਂ? ਕੋਈ ਇੱਕ ਵੱਡਾ ਕੁਹਾੜਾ ਲੈ ਆਇਆ ਅਤੇ ਉਹਨਾਂ ਨੇ ਇੱਕ ਬੋਗੀ ਦਾ ਦਰਵਾਜ਼ਾ ਤੋੜ ਦਿੱਤਾ। ਇੱਥੇ ਦੋ ਬਜ਼ੁਰਗ ਔਰਤਾਂ ਸਨ ਜਿਨ੍ਹਾਂ ਨੂੰ ਉਹਨਾਂ ਦੇ ਬੱਚਿਆਂ ਸਾਹਮਣੇ ਅੱਗ ਲਗਾ ਦਿੱਤੀ ਗਈ। ਬੱਚੇ ਚੀਕ ਰਹੇ ਸਨ, ਉਹ ਡਰੇ ਹੋਏ ਸਨ ਤੇ ਸਮਝ ਨਹੀਂ ਸੀ ਪਾ ਰਹੇ ਕਿ ਕੀ ਹੋ ਰਿਹਾ ਹੈ। ਇੱਕ ਇੱਕ ਕਰਕੇ ਉਹਨਾਂ ਨੇ ਔਰਤਾਂ ਨੂੰ ਬੋਗੀ ਤੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ। ਉਹਨਾਂ ਨੇ ਔਰਤਾਂ ਦੇ ਸਾਰੇ ਕੱਪੜੇ ਪਾੜ ਕੇ ਲਾਹ ਦਿੱਤੇ। ਮੈਂ ਸ਼ਰਮ ਨਾਲ ਉਹਨਾਂ ਵੱਲ ਵੇਖਿਆ, ਪਰਮਾਤਮਾ ਅੱਗੇ ਅਰਦਾਸ ਕੀਤੀ ਕਿ ਇਸ ਨੂੰ ਕਿਸ ਤਰ੍ਹਾਂ ਰੋਕਿਆ ਜਾਵੇ, ਪਰ ਉਹ ਸੁਣ ਨਹੀਂ ਸੀ ਰਿਹਾ। ਉਹ ਇੱਕ ਦੂਜੇ ਨਾਲ ਜਾਨਵਰਾਂ ਵਾਂਗ ਲੜਦੇ ਸਨ ਅਤੇ ਸਭ ਤੋਂ ਤਾਕਤਵਰ ਸ਼ਖਸ ਉਸ ਔਰਤ ਨੂੰ ਲੈ ਜਾਂਦਾ ਸੀ। ਇਹਨਾਂ ਔਰਤਾਂ ਦਾ ਕੀ ਬਣਿਆ, ਅੱਜ ਤੱਕ ਕੋਈ ਨਹੀਂ ਜਾਣਦਾ। ਇੱਕ ਇੱਕ ਕਰਕੇ ਬੱਚਿਆਂ ਨੂੰ ਪਲੇਟਫਾਰਮ ਤੇ ਟੁਕੜਿਆਂ ਵਿੱਚ ਕੱਟ ਦਿੱਤਾ ਗਿਆ। ਉਹ ਸਾਰੇ ਕਿਸੇ ਕਸਾਈ ਤੋਂ ਘੱਟ ਨਹੀਂ ਸਨ ਲੱਗ ਰਹੇ। ਉਹਨਾਂ ਦੇ ਲਹੂ ਦੀ ਲਾਲਸਾ ਨੂੰ ਪੂਰਾ ਨਹੀਂ ਕੀਤਾ ਜਾ ਸਕਦਾ ਸੀ। ਮੈਨੂੰ ਪਤਾ ਲੱਗਿਆ ਕਿ ਉਹਨਾਂ ਨੇ ਰੇਲ ਗੱਡੀ 'ਚ ਬੈਠੇ ਹਰ ਮਰਦ ਸਿੱਖ ਨੂੰ ਮਾਰ ਦਿੱਤਾ ਸੀ ਅਤੇ ਕਾਨਪੁਰ ਜਾਣ ਤੋਂ ਪਹਿਲਾਂ ਉਹਨਾਂ ਦੀਆਂ ਲਾਸ਼ਾਂ ਇਸ ਰੇਲ ਗੱਡੀ ਵਿੱਚ ਵਾਪਸ ਲੋਡ ਕਰ ਦਿੱਤੀਆਂ ਸਨ। ਮੰਗਤ ਰਾਮ ਨੇ ਇਹ ਵੀ ਕਿਹਾ ਕਿ ਉਸ ਤੋਂ ਬਾਅਦ ਮੈਂ ਕਦੇ ਵੀ ਰੇਲਵੇ ਸਟੇਸ਼ਨ ਤੇ ਆਪਣੇ ਕੰਮ ਤੇ ਵਾਪਸ ਨਹੀਂ ਜਾ ਸਕਿਆ। ਇੰਨੀ ਦੁਖਦਾਈ ਘਟਨਾ ਜਿਹੜੀ ਮੰਗਤ ਰਾਮ ਨੇ ਬਿਆਨ ਕੀਤੀ, ਉਹ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਆ। ਉਮੀਦ ਹੈ ਕਿ ਤੁਸੀਂ ਇਹੋ ਜਿਹੀਆਂ ਅਨੇਕਾਂ ਹੋਰ ਘਟਨਾਵਾਂ ਤੋਂ ਵੀ ਰੂਬਰੂ ਹੋਏ ਹੋਵੋਗੇ। ਇਕੱਲੇ ਕਾਨਪੁਰ 'ਚ ਇਹ ਕੁਝ ਨਹੀਂ ਹੋਇਆ, ਭਾਰਤ ਦੇ ਕਈ ਹਿੱਸਿਆਂ 'ਚ ਇੰਨਾ ਕੁਝ ਹੋਇਆ ਔਰ ਸਾਡੇ ਲੀਡਰ ਬੜੀ ਬੇਸ਼ਰਮੀ ਨਾਲ ਅੱਜ ਤੱਕ ਵੀ ਇਹਨਾਂ ਤੇ ਪਰਦਾ ਪਾ ਰਹੇ ਹਨ ਤੇ ਲੋਕਾਂ ਨੂੰ ਚਾਲੀ ਸਾਲ ਲੰਘ ਜਾਣ ਤੇ ਵੀ ਇਨਸਾਫ ਨਹੀਂ ਮਿਲਿਆ। ਸੋ ਇਹ ਹਨ ਭਾਰਤ ਦੀ ਡੈਮੋਕ੍ਰੇਸੀ ਦੇ ਹਾਲਾਤ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।